ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। ਦੋਸਤੋ, ਬਿਮਾਰੀਆਂ ਤੋਂ ਛੁਟਕਾਰਾ ਪਾਉਣ ਵਾਸਤੇ ਆਪਾਂ ਲੱਖਾਂ ਰੁਪਈਆ ਖਰਚ ਕਰ ਦਿੰਦੇ ਹਾਂ, ਲੇਕਿਨ ਬਿਮਾਰੀ ਤੋਂ ਛੁਟਕਾਰਾ ਫਿਰ ਵੀ ਨਹੀਂ ਹੁੰਦਾ ਹੈ। ਪਰੇਸ਼ਾਨ ਹੁੰਦੇ ਹਾਂ, ਘਰ 'ਚ ਟੈਨਸ਼ਨ ਰਹਿਣ ਲੱਗ ਪੈਂਦੀ ਹੈ, ਤਾਂ ਫਿਰ ਫਿਰ ਆਪਾਂ ਕਿਤੇ ਨਾ ਕਿਤੇ ਉਹਨਾਂ ਵੈਦਾਂ ਦਾ ਸਹਾਰਾ ਲੈਂਦੇ ਹਾਂ ਜੋ ਆਪਣੀਆਂ ਜੜੀਆਂ ਬੂਟੀਆਂ ਦੇ ਨਾਲ ਉਹਨਾਂ ਨੂੰ ਕੁੱਟ-ਕੁੱਟ ਕੇ ਅਜਿਹੀ ਦਵਾਈ ਤਿਆਰ ਕਰਦੇ ਨੇ ਜੋ ਸਾਡੀ ਬਿਮਾਰੀ ਦਾ ਇਲਾਜ ਹੁੰਦੀਆਂ ਨੇ। ਸਾਨੂੰ ਪਤਾ ਲੱਗਦਾ ਹੈ ਕਿ ਫਲਾਨੇ ਪਿੰਡ ਦੇ ਵਿੱਚ ਵੈਦ ਹੈ, ਤੇ ਆਪਾਂ ਪਹੁੰਚਦੇ ਪਹੁੰਚਦੇ, ਪੁੱਛਦੇ ਪੁਛਾਉਂਦੇ ਉਸ ਪਿੰਡ ਵਿੱਚ ਪਹੁੰਚ ਜਾਂਦੇ ਹਾਂ। ਦੋਸਤੋ, ਹੁਣ ਤੁਹਾਨੂੰ ਲੱਖਾਂ ਰੁਪਈਆ ਇਲਾਜ ਵਾਸਤੇ ਖਰਚਣ ਦੀ ਜ਼ਰੂਰਤ ਨਹੀਂ ਪੈਣੀ, ਕਿਉਂਕਿ ਜਿਸ ਵੈਦ ਨੂੰ ਮੈਂ ਤੁਹਾਡੇ ਨਾਲ ਮਿਲਵਾਉਣ ਜਾ ਰਿਹਾ, ਉਹ ਅਜਿਹੀਆਂ ਬਿਮਾਰੀਆਂ ਦਾ ਇਲਾਜ ਕਰਦੇ ਨੇ ਜਿਨ੍ਹਾਂ ਵਿੱਚ ਬਵਾਸੀਰ ਹੈ, ਹਰਨੀਆਂ ਨੇ, ਡਿਸਕ ਦੀ ਪ੍ਰੋਬਲਮ ਹੈ, ਗੋਡਿਆਂ ਦਾ ਦਰਦ ਹੈ, ਮੋਢਿਆਂ ਦਾ ਦਰਦ ਹੈ, ਪੁਰਾਣੀ ਤੋਂ ਪੁਰਾਣੀ ਧਰਨ ਹੋਵੇ ਉਹਦਾ ਇਲਾਜ ਹੈ। ਇੱਥੇ ਬਸ ਨਹੀਂ ਹੈ, ਜੇਕਰ ਤੁਹਾਡੇ ਦੰਦਾਂ ਨੂੰ ਖੱਟਾ ਮਿੱਠਾ ਲੱਗਦਾ ਹੈ ਔਰ ਜੇਕਰ ਤੁਹਾਡਾ ਅੱਧਾ ਸਿਰ ਦੁਖਦਾ ਹੈ, ਤਦ ਵੀ ਤੁਸੀਂ ਤਦ ਵੀ ਤੁਸੀਂ ਇਸ ਵੈਦ ਦੇ ਨਾਲ, ਜਿਹੜੇ ਵੈਦ ਸਾਹਿਬ ਤੁਹਾਨੂੰ ਮਿਲਵਾਉਣ ਜਾ ਰਹੇ ਆ, ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ ਔਰ ਆਪਣੀ ਬਿਮਾਰੀ ਦੀ ਹਰ ਮਤਲਬ ਦਵਾਈ ਜਿਹੜੀ ਹੈ ਉਹਨਾਂ ਦੇ ਕੋਲੋਂ ਲੈ ਕੇ ਆਪਣੀ ਰੋਂਦੀ ਕਰਲਾਉਂਦੀ ਜ਼ਿੰਦਗੀ ਨੂੰ ਹਾਸਿਆਂ ਵਿੱਚ ਬਦਲੋ। ਕਿਸ ਤਰ੍ਹਾਂ ਦਾ ਕੀ ਕੀ ਇਲਾਜ ਕਰਦੇ ਨੇ, ਕਿੱਥੋਂ ਕਿੱਥੋਂ ਲੋਕ ਆਉਂਦੇ ਨੇ, ਆਪਾਂ ਉਹਨਾਂ ਨਾਲ ਕਰਦੇ ਆ ਗੱਲਬਾਤ। ਰਾਮ ਕਿਸ਼ਨ ਜੀ, ਤੁਸੀਂ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਲਾਜ ਕਰਦੇ
ਨਮਸਕਾਰ। ਮੇਰੇ ਕੋਲ ਜੀ ਬਵਾਸੀਰ ਦਾ ਹੈਗਾ ਪੱਕਾ ਇਲਾਜ ਆ ਤੇ ਹਰਨੀਆਂ ਦਾ ਹਰਨੀਆਂ ਇਲਾਜ ਆ, ਡਿਸਕ, ਗੋਡੇ ਮੋਢੇ ਸਾਰੇ ਆਪਾਂ ਸੈੱਟ ਕਰੀ ਜਾਂਦੇ ਆ। ਜਾੜਾਂ ਦਾ ਇਹ ਆਪਣੇ ਕੋਲ ਹੈਗੇ ਨੇ ਇਲਾਜ।
ਜੀ?
ਅੱਛਾ, ਧਰਨ ਜਿਹੀ ਮਰਜ਼ੀ ਐਡੀ ਵੀ ਹੋਵੇ, ਬਵਾਸੀਰ ਵੀ ਜਿਹੀ ਮਰਜ਼ੀ ਪੁਰਾਣੀ ਹੋਵੇ, ਡਿਸਕ ਜਿੰਨੀ ਮਰਜ਼ੀ ਪੁਰਾਣੀ ਹੋਵੇ, ਸਾਰੀ ਆਪਾਂ ਸੈੱਟ ਕਰ ਲਿਆ।
ਹੂੰ
ਵਾਹਿਗੁਰੂ ਦੀ ਕਿਰਪਾ ਹੋਣੀ ਚਾਹੀਦੀ ਆ।
ਹੂੰ ਇਹ ਫਿਰ ਤੁਸੀਂ ਦਵਾਈ ਆਪ ਤਿਆਰ ਕਰਦੇ ਹੋ?
ਹਾਂ ਜੀ। ਇਹ ਦਵਾਈ ਜੀ ਮੈਂ ਆਪਣਾ ਕਰਦਾ, ਕੁਛ ਮੈਂ ਉਰੇ ਤੇ ਲਿਆਉਣਾ, ਕੁਛ ਮੈਂ ਸਭ ਦੇਖ ਰਿਹਾ ਜੀ। ਇਹ ਕਰਦਾ ਮੈਂ ਆਪੇ ਤਿਆਰ ਰਹੀ ਸਾਰੀਆਂ, ਕੋਈ ਦੇਸੀ ਦੇਸੀ ਦਵਾਈਆਂ।
ਜੀ।
ਮੇਰੇ ਕੋਲ ਹਰਨੀਆਂ ਦਵਾਈ ਹੈਗੀ ਜੀ ਬਣਾਈ ਵੀ ਆਪ, ਤੇ ਦੂਜਾ ਨੰਬਰ ਬਵਾਸੀਰ ਦੀ ਹੈਗੀ ਆਪ, ਉਹ ਮੈਂ ਆਪ ਤਿਆਰ ਕਰ ਰਿਹਾ। ਚਾਲੀ ਸਾਲ ਤੋਂ ਮੈਂ ਪਹਿਲਾਂ ਤਜਰਬਾ ਆਪਾਂ ਨੂੰ ਇਹਦਾ, ਉਹ ਤਿਆਰ ਕਰ ਰਿਹਾ। ਤੇ ਜਾੜਾਂ ਦੀ ਜਿੰਨਾ ਮਰਜ਼ੀ ਰੇਸ਼ਾ ਪਿਆ ਵਾ, ਉਸ ਨੂੰ ਵੀ ਖਤਮ ਕਰ ਦਿੰਦੇ ਆਪਾਂ ਦਰਦ ਨੂੰ। ਹਾਂਜੀ, ਜਿਹੜੀ ਡਿਸਕ ਆ, ਜਿੰਨੀ ਮਰਜ਼ੀ ਪੁਰਾਣੀ ਆ ਡਿਸਕ, ਉਹਨੂੰ ਵੀ ਚੱਕ ਦਿੰਦੇ ਆਪਾਂ। ਆਪਾਂ ਨਾ ਕਿਸੇ ਨੂੰ ਤੇਲ ਲਾ ਕੇ ਮਲੀਏ, ਆਪਾਂ ਵਾਹਿਗੁਰੂ ਦੀ ਕਿਰਪਾ ਉਸੇ ਨੂੰ ਇੱਕਣਾ ਚੱਕ ਦਿੰਦਾ ਮੈਂ। ਗੋਡੇ ਮੋਢੇ ਸਾਰੇ ਆਪਾਂ ਸਰਮੈਕੋ ਸਾਰਾ ਠੀਕ ਕਰੀ ਜਾਂਦਾ ਜੀ। ਇਹ ਜੀ ਕੋਈ ਹੇਰਾ ਫੇਰੀ ਨਹੀਂ ਵੀ ਇਹ ਸਹੀ ਸਲਾਮਤ ਕੰਮ ਕਰਦੇ ਆ।
ਤੁਸੀਂ ਇਹ ਗੁਰ ਕਿੱਥੋਂ ਲਿਆ ਰਾਮ ਕਿਸ਼ਨ ਜੀ?
ਇਹ ਤਾਂ ਜੀ ਮੈਨੂੰ ਵਾਹਿਗੁਰੂ ਨੇ ਦਿੱਤਾ, ਮੈਂ ਕਿਸੇ ਕੋਲ ਸਿੱਖਿਆ ਨਹੀਂਗਾ।
ਜੀ।
ਹਾਂ, ਉਸ ਪਰਮਾਤਮਾ ਦੀ ਉਹ ਆ ਦੇਣ।
ਫਿਰ ਜੜੀਆਂ ਬੂਟੀਆਂ ਕਿੱਥੋਂ ਲਿਆਉਂਦੇ ਹੋ?
ਜੜੀਆਂ ਬੂਟੀਆਂ ਜੀ ਕੁਛ ਤਾਂ ਮੈਨੂੰ ਇੱਥੇ ਤੇ ਮਿਲ ਜਾਂਦੇ ਨੇ, ਆਪਣੇ ਨਹਿਰ ਨੂਰ ਤੋਂ ਮੈਂ ਲੱਭ ਲਿਆਉਣਾ, ਮੁੰਡਾ ਨਾਲ ਹੈਗਾ ਮੇਰੇ ਇੱਕ ਬੰਦਾ, ਉਹ ਵੀ ਨਾਲ ਵੜ ਜਾਂਦਾ, ਨਹੀਂ ਫਿਰ ਮੈਂ ਆਪਣਾ ਪਟਿਆਲਾ ਤੋਂ ਸ਼ਹਿਰ ਤੋਂ ਲਿਆ ਕੇ ਉਹਨਾਂ ਨੂੰ ਤਿਆਰ ਕਰਦਾ ਸਾਰੀਆਂ ਨੂੰ।
ਕਿੱਥੋਂ ਕਿੱਥੋਂ ਤੱਕ ਲੋਕ ਤੁਹਾਡੇ ਕੋਲੋਂ, ਪਿਛਲੇ ਦਿਨੀ POSU-NAMA ਨੇ ਇੰਟਰਵਿਊ ਵੀ ਕੀਤੀ ਸੀ, ਨੰਬਰ ਵੀ ਤੁਹਾਨੂੰ ਦਿੱਤੇ ਸੀ, ਕਿੱਥੋਂ ਕਿੱਥੋਂ ਲੋਕ ਆਏ ਫਿਰ?
ਹਾਂਜੀ। ਹਾਂਜੀ ਹਾਂ, ਆਪਣੇ ਕੋਲ ਜੀ ਰਾਜਸਥਾਨ ਤੇ ਕਾਫੀ ਬੰਦੇ ਆ ਲਏ ਜੀ, ਰਾਜਸਥਾਨ ਤੇ ਉੱਤਰਾਖੰਡ, ਨੇਪਾਲ ਦਾ ਬਾਰਡਰ, ਹਾਂ, ਨਕੋਦਰ, ਬਰਨਾਲਾ, ਇੱਕ ਸਮਰਾਲਾ, ਤਰਨਤਾਰਨ, ਅੰਮ੍ਰਿਤਸਰ, ਸਾਰੇ ਬਹੁਤ ਦੂਰ ਦੂਰ ਤੇ ਬੰਦੇ ਆ ਗਏ ਜੀ ਆਪਣੇ ਕੋਲ।
ਜੀ। ਹੂੰ
ਗੱਲ
ਜ਼ਿਆਦਾ ਕਰਕੇ ਕਿਹੜੀਆਂ ਬਿਮਾਰੀਆਂ ਦੇ ਲੋਕ ਆਉਂਦੇ?
ਜ਼ਿਆਦਾ ਬਿਮਾਰੀ ਤਾਂ ਜਿਹੜੀ ਹੈਗੀ ਆ ਜੀ, ਹਰਨੀਆਂ ਦੀ ਜ਼ਿਆਦਾ ਬਿਮਾਰੀ ਪੈਂਦੀ ਹੈ।
ਕੀ ਹਰਨੀਆਂ ਹੋਣ ਦਾ ਕਾਰਨ ਕੀ ਹੈ, ਕਿਉਂ ਹਰਨੀਆਂ?
ਇਹ ਨਾੜਾਂ ਜੋ ਪਾਣੀ ਭਰਦਾ ਜੀ, ਫੁੱਲੀ ਜਾਂਦੇ ਨੇ ਨਾੜਾਂ।
ਅੱਛਾ ਜੀ।
ਹਾਂ, ਨਾੜਾਂ ਫੁੱਲਦੀਆਂ ਨੇ ਜੀ ਇਹ।
ਹੂੰ ਹੂੰ ਨਾੜਾਂ ਫੁਰ ਫੁਰ ਭਰਨ ਦੇ ਨਾਲ, ਪਾਣੀ ਭਰਨ ਦੇ ਨਾਲ ਨਾੜਾਂ ਫੁੱਲ ਜਾਣ, ਤੇ ਫਿਰ ਭੁੱਖ ਉਹ ਉਹਦੀ ਕੀ ਨਿਸ਼ਾਨੀ ਕੀ ਹੈ ਵੀ ਇਹ ਹਰਨੀਆ?
ਹਾਂਜੀ ਹਾਂਜੀ ਹਾਂ ਹਾਂ ਫੁੱਲ ਜਾਂਦੇ। ਨਿਸ਼ਾਨੀ ਕੀ ਹੈ ਜੀ ਉਹਦੀ? ਕਿਹਾ ਤੁੰਨੀ ਵੱਜ ਜਾਂਦੀ ਆ,
ਜੀ।
ਅਗਰ ਦਰਦ ਹੋਣਾ ਪੈਦਾ ਹੋ ਜਾਂਦਾ, ਤੁੰਨੀ ਬਾਹਰ ਆ ਗਈ ਕਿ ਕੁੱਲੇ ਦੇ ਕੁੱਲੇ 'ਚ ਦਰਦ ਹੋਈ ਜਾਂਦਾ ਉਹਨਾਂ ਦੇ।
ਜੀ।
ਹਾਂਜੀ, ਕੁੱਲਿਆਂ 'ਚ ਦਰਦ ਹੋ ਜਾਂਦਾ ਜ਼ਿਆਦਾ, ਇਹ ਨਿਸ਼ਾਨੀ ਹੈ ਇਹਦੀ।
ਜੀ ਜੀ।
ਹਾਂਜੀ।
ਤੇ ਬਵਾਸੀਰ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਤੇ
ਬਵਾਸੀਰ ਦਾ ਜੀ ਕਈ ਪ੍ਰਕਾਰ ਦੀ ਆ। ਐਤਕੀ ਤਾਂ ਜਿੰਨੇ ਮੇਰੇ ਕੋਲ ਕੇਸ ਆ ਲਏ ਨਾ, ਜਿੰਨੇ ਵੀ ਕੇਸ ਆਏ ਨੇ, ਹਰੇਕ ਮੈਨੂੰ ਮਰੀਜ਼ ਆਹੀ ਕਹਿੰਦਾ ਸੀ ਵੀ ਮੇਰਾ ਮਾਸ ਬਾਹਰ ਆ ਰਿਹਾ।
ਹੂੰ
ਉਸ ਵਾਹਿਗੁਰੂ ਦੀ ਕਿਰਪਾ ਰਹੀ ਆ, ਲਾਂਭਾ ਨਹੀਂ ਮੈਨੂੰ ਦਿਆ ਕਿਸੇ ਨੇ। ਐਤਕੀ ਤਿੰਨ ਚਾਰ ਸੌ ਕੇਸ ਮੇਰੇ ਕੋਲ ਬਵਾਸੀਰ ਵਾਲੇ ਆ ਰਿਹਾ।
ਬਵਾਸੀਰ ਵਾਲੇ।
ਹਾਂ, ਬਵਾਸੀਰ ਵਾਲੇ ਜੀ।
ਬਵਾਸੀਰ ਹੋਣ ਦਾ ਜ਼ਿਆਦਾ ਕਾਰਨ ਕੀ ਹੈ ਸਰ?
ਇਹ ਗਰਮਾਈ ਦੇ ਬਾਹਰ ਹੁੰਦੀ ਹੈ ਜੀ, ਕੋਈ ਮਿਰਚ ਜ਼ਿਆਦਾ ਖਾਂਦਾ ਬੰਦਾ, ਕੋਈ ਗਰਮ ਚੀਜ਼ਾਂ ਖਾ ਰਿਹਾ, ਇਸ ਕਾਰਨ ਹੁੰਦੀ ਆ।
ਹੂੰ ਇਸੇ
ਆਪਣੇ ਕੋਲ ਜਿਹੜੀ ਹੈਗੀ ਆ ਦਵਾਈ ਠੰਡੀ ਆ ਉਹ।
ਜੀ।
ਹਾਂਜੀ।
ਤੁਸੀਂ ਫਿਰ ਬਵਾਸੀਰ ਦੀ ਜਿਹੜੀ ਦਵਾਈ ਦਿੰਦੇ ਹੋ, ਉਹ ਕਾਹਦੀ ਲੀਕ ਬੋਤਲ ਵਿੱਚ ਹੁੰਦੀ ਹੈ ਜਾਂ ਗੋਲੀਆਂ ਵਿੱਚ?
ਨਹੀਂ ਜੀ, ਉਹਦੇ ਪਾਊਡਰ ਆ ਜੀ ਉਹ।
ਉਹ ਪਾਊਡਰ ਹੁੰਦਾ ਹੈ।
ਹਾਂ, ਪਾਊਡਰ ਆ ਜੀ, ਦੋ ਤਿੰਨ ਚੀਜ਼ਾਂ ਪਾਊਡਰ ਦੀਆਂ ਨੇ ਸਾਰੀਆਂ ਹੀ ਉਹ। ਹਾਂਜੀ ਹਾਂਜੀ
ਅੱਛਾ, ਪਾਊਡਰ ਫਿਰ। ਅੱਛਾ, ਜਿਹੜੀ ਤੁਸੀਂ ਦੱਸਿਆ ਵੀ ਡਿਸਕ ਜਿਹੜੀ ਪੁਰਾਣੀ ਤੋਂ ਪੁਰਾਣੀ ਹੋਵੇ, ਉਹ ਕਿਸ ਤਰ੍ਹਾਂ ਕੱਢਦੇ ਹੋ ਫਿਰ ਸਰ?
ਹਾਂਜੀ ਹਾਂ, ਉਹ ਜੀ ਮੈਂ ਇਹਨੂੰ ਕੁਛ ਨਹੀਂ ਕਰਦਾ ਡਿਸਕ ਨੂੰ, ਇੱਕ ਤਾਂ ਤੇਲ ਮਲ ਮਲ ਕੇ ਬਾਹ ਅੰਦਰ ਮੇਰੀ ਕਾ ਪੱਟੀਆਂ ਲਾ ਦਿੰਦੇ ਨੇ, ਮੈਂ ਉਹਨੂੰ ਆਪਣੇ ਗੁੱਠਿਆਂ ਨਾਲ ਚੱਕ ਦੇਣਾ,
ਹਾਂ। ਆ ਹਾ ਹਾ ਹਾ।
ਗੁੱਠਿਆਂ ਨਾਲ ਚੜਾਉਣਾ, ਮਰੀਜ਼ ਆਪੇ ਦਾ ਕੜਾਕਾ ਦੂਏ ਨੂੰ ਬੈਠੇ ਨੂੰ ਸੁਣਦਾ। ਇਹ ਜਿਹਾ ਵਾਹਿਗੁਰੂ ਦੀ ਕਿਰਪਾ ਹੋਈ ਵੀ ਆ ਜਿਹੜੇ ਚੜਾਉਂਦੇ ਆ।
ਅੱਛਾ, ਕਈਆਂ ਨੂੰ ਪੁਰਾਣੀ ਤੋਂ ਪੁਰਾਣੀ ਧਰਨ ਦੀ ਵੀ ਸ਼ਿਕਾਇਤ ਹੁੰਦੀ ਹੈ।
ਉਹ ਵੀ ਮਾਲਕ ਦੀ ਕਿਰਪਾ, ਉਹ ਵੀ ਮੈਂ ਇੱਕ ਕਰ ਦੇਣਾ, ਜਿੱਥੇ ਮਰਜ਼ੀ ਚੜਦੀ ਆ ਉਹਨੂੰ ਥੱਲੇ ਤਾਰ ਲਿਆਉਣਾ।
ਅੱਛਾ। ਹੂੰ ਅੱਜ ਕੱਲ ਗੋਡਿਆਂ ਦਾ, ਜੋੜਾਂ ਦਾ ਦਰਦ ਜਿਹੜਾ ਹੈ, ਇਹ ਆਮ ਹੀ ਹੈ।
ਗੋਡਿਆਂ ਦਾ ਤੇ ਗੋਡਿਆਂ ਦਾ ਦਰਦ ਆ ਜੀ, ਗੋਡੇ ਤੇ ਮੈਨੂੰ ਹੱਥ ਨਹੀਂ ਮਰੀਜ਼ ਲਾਉਣ ਦਿੰਦੇ।
ਜੀ।
ਉਸ ਵਾਹਿਗੁਰੂ ਦੀ ਇਹੀ ਜਿਹੀ ਕਿਰਪਾ, ਮੈਂ ਦਰਦ ਪਹਿਲਾਂ ਖਤਮ ਕਰ ਦੇਣਾ ਗੋਡੇ ਦਾ।
ਹੂੰ
ਮੈਂ ਪੁੱਛਦਾ ਭਾਈ ਦੱਸੋ ਦਰਦ ਕਿੰਨਾ ਦਾ ਤੁਹਾਡੇ, ਕਹਿੰਦੇ ਦਰਦ ਤਾਂ ਰਿਹਾ ਨਹੀਂ ਹੈਗਾ, ਫੇਰ ਉਹਦੀ ਕਾਰਵਾਈ ਕਰਦਾ ਮੈਂ ਬਾਅਦ ਦੇ ਵਿੱਚ।
ਅੱਛਾ।
ਫਿਰ ਬੰਨਦਾ ਉਹਨੂੰ, ਚੱਕਦਾ।
ਓਕੇ।
ਹਾਂਜੀ ਹਾਂ।
ਇਹ ਗੋਡਿਆਂ ਦੇ ਵਿੱਚ ਦਰਦ ਹੋਣ ਦਾ ਕਾਰਨ ਕੀ? ਕਈ ਕਹਿੰਦੇ ਗਰੀਸ ਖਤਮ ਹੋ ਗਈ, ਕਈ ਕਹਿੰਦੇ
ਉਹ ਕਾਹਨੂੰ ਜੀ, ਉਹ ਬਿਮਾਰੀ ਆਪਾਂ ਚੀਜ਼ਾਂ ਕਹੀਆਂ ਖਾ ਰਹੇ, ਜ਼ਹਿਰ ਖਾ ਰਹੇ ਸਾਰੀ ਆਪੇ ਵਧੀ ਜਾਂਦੀ ਹੈ ਬਿਮਾਰੀ।
ਜੀ, ਹੂੰ।
ਡਏ ਦੇ ਨਾਲ ਇਹ ਖਤਮ ਹੋ ਜਾਂਦੇ ਨੇ। ਕਿਤੇ ਗੇੜਾ ਖਾ ਗਿਆ, ਘੁੰਮ ਗਿਆ, ਕੋਈ ਸਿਆਣਾ ਬੰਦਾ ਮੇਰੇ ਵਰਗਾ, ਇਹ ਬੰਨੀ ਜਾਂਦੇ ਉਹਨਾਂ ਨੂੰ।
ਕਿੰਨੇ ਸਾਲ ਹੋ ਗਏ ਤੁਹਾਨੂੰ ਇਲਾਜ ਕਰਦੇ?
ਇਹ ਤਾਂ ਮੈਨੂੰ ਸਾਲ ਦੇ ਹੀ ਕਾਫੀ ਹੋ ਗਏ ਇਹ ਕੰਮ ਕਰਦੇ ਨੂੰ, ਪਰ ਮੈਂ ਇਹਨਾਂ ਨੇ ਆਪਣੇ ਵੀਡੀਓ ਨੇ ਉੱਘਾ ਕਰਿਆ ਨਹੀਂ, ਮੈਨੂੰ ਪਤਾ ਹੀ ਲੱਗ ਸਕਦਾ ਮੇਰੇ ਆਲੇ ਦੁਆਲੇ ਥੋੜਾ ਥੋੜਾ ਪਤਾ ਹੀ ਲੋਕਾਂ ਨੂੰ ਵੀ ਇਹ ਦਵਾਈਆਂ ਬਣਾ ਰਿਹਾ।
ਜੀ।
ਹਾਂ ਹਾਂ, ਵੀਡੀਓ ਦੇ ਬਾਅਦ ਪਤਾ ਲੱਗਿਆ ਜੀ, ਫਿਰ ਉਹ ਲੱਗ ਗਏ ਆਪਣੇ ਕੋਲ ਮਰੀਜ਼ ਆਉਣ।
ਹੂੰ, ਵੀਡੀਓ ਆਉਣ ਤੋਂ ਬਾਅਦ ਪਤਾ ਲੱਗਾ ਤੁਹਾਨੂੰ। ਜੀ।
ਹਾਂਜੀ
ਅੱਛਾ, ਜਿਹੜੇ ਮਰੀਜ਼ ਦੂਰੋਂ ਆਉਂਦੇ ਐ, ਫਿਰ ਉਹਨਾਂ ਦੇ ਕੋਲੋਂ ਆਪਣੀ ਫੀਸ ਜਿਹੜੀ ਉਹ ਕਿਸ ਤਰ੍ਹਾਂ ਲੈਂਦੇ ਹੋ ਤੁਸੀਂ?
ਹਾਂਜੀ। ਫੀਸ ਉਹ ਆਪਾਂ ਨੂੰ ਦੇ ਕੇ ਜਾਂਦੇ ਨੇ ਜੀ, ਉਹ ਫੀਸ ਆਪਣੀ ਜਿਹੜੀ ਹਰਨੀਆਂ ਦਵਾਈ ਇੱਕ ਮਹੀਨੇ ਦੀ ਦਵਾਈ ਮੇਰੀ ਹਜ਼ਾਰ ਰੁਪਏ ਦੀ ਆ।
ਜੀ। ਹਾਂ, ਇੱਕ ਮਹੀਨੇ ਦੀ ਹਜ਼ਾਰ ਰੁਪਏ ਦੀ ਬਸ।
ਹਾਂ ਜੀ, ਬਸ।
ਤੇ ਗੋਡਿਆਂ ਦਾ ਤੇਲ ਜਿਹੜਾ
ਗੋਡਿਆਂ ਦੀ ਸੀਸੀ ਆ ਸੌ ਰੁਪਏ ਦੀ ਆ।
ਬਸ, ਜਿਹੜਾ ਜੋੜਾਂ ਦਾ ਦਰਦ ਹੈ?
ਹਾਂ, ਉਹ ਉਹ ਹਾਂ, ਉਹ ਬਸ ਸੌ ਰੁਪਏ ਸੀਸੀ ਵਾਲੇ ਇੱਕ ਲੈ ਦੋ ਲੈ ਜੇ, ਆਪਾਂ ਨੂੰ ਉਹਦਾ ਕੋਈ ਦਿੱਕਤ ਨਹੀਂ, ਉਹ ਅਗਲੇ ਦੀ ਮਰਜ਼ੀ ਆ।
ਅੱਛਾ, ਫਿਰ ਤੁਸੀਂ ਦੱਸਿਆ ਸੀਗਾ ਵੀ ਉਹ ਆਪਣੇ ਜਿਹੜੇ ਦੰਦਾਂ ਨੂੰ ਖੱਟਾ ਮਿੱਠਾ ਲੱਗਦਾ ਹੈ।
ਦੰਦਾਂ ਨੂੰ ਜਿਹੜਾ ਖੱਟਾ ਮਸਾਲਾ ਦੀ ਉਹਦੀ ਦਵਾਈ ਆ ਜੀ ਮੇਰੇ ਕੋਲ ਕੁਰਲੀਆਂ ਕਰਨ ਵਾਲੀ, ਦੋ ਪ੍ਰਕਾਰ ਦੀ ਦਵਾਈ ਆ ਉਹ।
ਅੱਛਾ ਜੀ।
ਜੇ ਅੱਛਾ ਉਹਨਾਂ ਤੇ ਦਰਦ ਬੈਠਾ, ਬਾਹਰਲੇ ਮੁਲਕਾਂ 'ਚ ਬੈਠੇ ਨੇ ਉਹ, ਮੈਨੂੰ ਫੋਨ ਤੇ ਚਾਰ ਨੂੰ ਮੈਂ ਕੀੜਾ ਹੁੰਦਾ ਜਿਹੜੇ ਨਾਲ ਦੀ ਨਾਲ ਮਾਰ ਦੇਣਾ ਫੋਨ ਤੇ ਹੀ।
ਹੂੰ। ਓਹੋ, ਅੱਛਾ।
ਜਿੰਨੇ ਪੰਜਾਬ ਦੇ ਲੋਕੀ ਬਾਹਰ ਗਏ ਨੇ ਮੇਰੇ ਤੋਂ ਕਰਾ ਰਹੇ ਨੇ, ਸਾਰੇ ਵਰਲਡ ਦੇ ਵਿੱਚ ਚੱਲ ਰਿਹਾ ਕੰਮ ਮੇਰਾ।
ਹੂੰ। ਜੀ ਜੀ ਜੀ।
ਮੈਂ ਕਿਸੇ ਨੂੰ ਘਬਰਾ ਕੇ ਨਹੀਂ ਕਦੇ ਬੋਲਿਆ ਸੀ, ਵਾਹਿਗੁਰੂ ਕਿਰਪਾ ਰਹੀ ਆ, ਕਿਸੇ ਨੂੰ ਜਵਾਬ ਦਿੱਤਾ।
ਹੂੰ, ਵਾਹ ਜੀ।
ਜੇ ਮੈਂ ਸ਼ਹਿਰ ਜਾਣ ਨੂੰ ਕਹਿੰਦਾ ਭਈ ਅੱਧਾ ਘੰਟਾ ਖੜ ਜਾਓ ਸੀ, ਮੈਂ ਕਰ ਦੂੰ, ਘਬਰਾਓ ਨਾ।
ਹੂੰ। ਅੱਛਾ, ਫਿਰ ਇਹ ਜੜ੍ਹਾਂ ਤੋਂ ਹੀ ਖਤਮ ਹੁੰਦੀ ਹੈ?
ਹਾਂ ਹਾਂ ਜੀ, ਹਾਂ ਹਾਂ, ਜੜਾਂ ਦਾ, ਹਾਂ ਜੀ, ਜੜ੍ਹਾਂ ਜੜਾਂ ਦੇ ਖਤਮ ਹੋ ਜਾਂਦੇ ਜੀ।
ਜੜ੍ਹਾਂ ਹੀ, ਜੜ੍ਹਾਂ ਤੋਂ ਹੀ, ਜੜ੍ਹਾਂ ਤੋਂ ਹੀ ਖਤਮ ਕਰ। ਓਕੇ।
ਹਾਂਜੀ
ਹੁਣ ਇਸ ਟਾਈਮ ਤੁਹਾਨੂੰ ਪੂਰੀ ਦੁਨੀਆ ਦੇਖ ਰਹੀ ਹੈ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਹਾਂ ਜੀ, ਹਾਂ।
ਜੇਕਰ ਉਹ ਤੁਹਾਡੇ ਨਾਲ ਸੰਪਰਕ ਕਰਨ ਦੇ, ਆਪਣਾ ਨੰਬਰ ਵੀ ਦੱਸ ਦਿਓ।
ਅੱਛਾ, ਹਾਂ ਜੀ, ਹਾਂ, ਨੰਬਰ ਆਪਣਾ ਹੈਗਾ ਇੱਥੇ, ਚੱਕੋ ਤੁਸੀਂ ਬੋਰਡ ਤੋਂ ਆ, ਤੁਹਾਡੇ ਕੋਲ ਨੰਬਰ ਹੈਗਾ। ਹਾਂ ਹਾਂਜੀ।
ਜੀ ਜੀ ਜੀ। ਤੇ ਜੇ ਤੁਹਾਨੂੰ ਮਿਲਣਾ ਚਾਹਣ ਤਾਂ ਕਿੱਥੇ ਮਿਲ ਸਕਦੇ?
ਮੈਂ ਪਿੰਡ ਜੱਸੋਵਾਲ ਜੀ ਮੇਰਾ, ਜ਼ਿਲ੍ਹਾ ਜ਼ਿਲ੍ਹਾ ਪਟਿਆਲਾ ਮੇਰਾ, ਭਾਦਸੋਂ ਰੋਡ, ਜੇਲ੍ਹ ਦੀ ਪਟਿਆਲੇ ਜੇਲ੍ਹ ਦੇ ਬੈਕ ਸਾਈਡ ਚਾਰ ਪੰਜ ਕਿਲੋਮੀਟਰ ਤੇ ਮੇਰਾ ਪਿੰਡ ਆ।
ਜ਼ਿਲ੍ਹਾ?
ਜਿਹਨੂੰ ਮਰਜ਼ੀ ਪੁੱਛ ਲਓ ਚੁੰਗੀ ਤੱਕ, ਜੇਲ੍ਹ ਤੱਕ ਵੀ ਜੱਸੋਵਾਲ ਕਿੱਥੇ ਆ, ਹਰੇਕ ਬੰਦਾ ਦੱਸ ਦਿੰਦਾ।